ਦੇਖੋ, ਇੱਕ ਤਾਰਾ ਬੋਲੇ ਜਿਹੜਾ ਚੈਨਲ ਹੈ, ਭੱਟੀ ਸਾਹਿਬ ਤੁਹਾਡਾ, ਅਸੀਂ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ ਵੀ ਤੁਹਾਨੇ ਇਹ ਜਿਹੜਾ ਕਨਸੈਪਟ ਹੈ, ਇਹ ਹਾਈ ਲੈਵਲ ਤੇ ਲੈ ਕੇ ਆਉਣ ਲਈ।
ਜੀ। ਲੱਗਦਾ ਨਹੀਂ ਕਨਸੈਪਟ ਜ਼ਰੂਰੀ ਹੈ?
ਮੈਂ ਕਹਿੰਦਾ ਬਹੁਤ ਜ਼ਰੂਰੀ ਹੈ ਜੀ। ਮੈਂ ਤੁਹਾਨੂੰ ਇੱਕ ਗੱਲ ਦੀ ਗਾਰੰਟੀ ਦਿੰਦਾ ਵੀ ਸਮਾਣੇ ਤੋਂ ਲੈ ਕੇ ਪਟਿਆਲੇ ਤੱਕ ਸੜਕ ਦੇ ਉੱਤੇ ਅੱਡੇ ਹੋ ਗਏ, ਪਟਿਆਲੇ ਤੋਂ ਲੈ ਕੇ ਪਾਤੜਾਂ ਤੱਕ, ਸਮਾਣੇ ਤੋਂ ਭਵਾਨੀਗੜ੍ਹ ਤੱਕ ਜਿੰਨੀ ਵੀ ਰੋਡਸ ਹੈਗੀਆਂ ਨੇ, ਇਹਨਾਂ ਦੇ ਉੱਤੇ ਐਂਟੀ ਡਰੱਗ ਤੇ ਸੋਸ਼ਲ ਵੈਲਫੇਅਰ ਆਰਗੇਨਾਈਜੇਸ਼ਨ ਵੱਲੋਂ ਅਸੀਂ ਆਪ ਆਪਣੇ ਖਰਚੇ ਦੇ ਉੱਤੇ ਫਲੈਕਸਸ ਲਵਾ ਕੇ ਸਾਰਿਆਂ ਨੂੰ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼।
ਸੜਕ ਤੇ। ਜਿੱਦਾਂ ਅੱਡੇ ਹੋ ਗਏ ਕੁਛ। ਪੱਕਾ ਪੱਕਾ ਵਾਅਦਾ?
ਬਿਲਕੁਲ ਜੀ।
ਨਾ ਤੋਂ ਚੀਕਾ ਰੋਡ ਜਿਹੜਾ ਉਹ ਵੀ ਬਹੁਤ ਜ਼ਿਆਦਾ ਚੱਲਦਾ, ਹੈਵੀ ਵਹੀਕਲਸ ਆਉਂਦੇ ਆ। ਸੋ ਕਿਤੇ ਨਾ ਕਿਤੇ ਇਹਨਾਂ ਸਾਰੇ ਰੋਡਾਂ ਦੇ ਉੱਪਰ ਇਹਨਾਂ ਵੱਲੋਂ ਇੱਕ ਜਿਹੜੀ ਮੁਹਿੰਮ ਚਲਾਈ ਜਾਵੇਗੀ, ਜਗ੍ਹਾ ਜਗ੍ਹਾ ਦੇ ਉੱਤੇ ਲਿਖਿਆ ਜਾਏਗਾ ਵੀ ਤੁਸੀਂ ਜਿਹੜਾ ਗਡਕਰੀ ਸਾਹਿਬ ਦਾ ਇੱਕ ਬਿਆਨ ਹੈ, ਇੱਕ ਕਾਨੂੰਨ ਪਾਸ ਕੀਤਾ ਉਹਨਾਂ ਵੱਲੋਂ ਕਿ ਕੋਈ ਵੀ ਕਿਸੇ ਨੂੰ ਚੁੱਕਦਾ, ਕੋਈ ਵੀ ਕਿਸੇ ਦੀ ਹੈਲਪ ਕਰਦਾ, ਤਾਂ ਉਹਨੂੰ ਜਿਹੜਾ ਕੋਈ ਵੀ ਕਿਸੇ ਤਰ੍ਹਾਂ ਦੀ ਕਾਨੂੰਨ ਦੀ ਜਿਹੜੀ ਹੈ ਧਾਰਾ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾਵੇਗਾ।
ਤੇ ਉਹਨੂੰ ਇਨਾਮ ਵੀ ਮਿਲੇਗਾ ਜੀ।
ਇਨਾਮ ਵੀ ਮਿਲੇਗਾ।
ਹਾਂ, 25,000 ਰੁਪਏ ਇਨਾਮ ਵੀ ਮਿਲੇਗਾ। ਇਹ ਸੈਂਟਰ ਸਰਕਾਰ ਵੱਲੋਂ ਹੈ ਜੀ।
ਮੇਰੇ ਨਾਲ ਨੇ ਅੱਜ ਬਹੁਤ ਹੀ ਸਾਡੇ ਸਤਿਕਾਰਯੋਗ ਸੰਜੀਵ ਗਰਗ ਜੀ, ਜੋ ਕਿ Anti Drug and Social Welfare ਦੇ ਚੇਅਰਮੈਨ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਕਾਫੀ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਨਾਲ ਅੱਜ ਰੂਬਰੂ ਕਰਨੀਆਂ ਨੇ। ਸੋ ਆਓ ਸਿੱਧਾ ਚੱਲਦੇ ਹਾਂ ਚੇਅਰਮੈਨ ਸਾਹਿਬ ਕੋਲ। ਚੇਅਰਮੈਨ ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank you ਜੀ, ਸ਼ੁਕਰੀਆ। ਅੱਜ ਅਸੀਂ ਪੰਜਾਬ ਦੇ ਵਿੱਚ ਐਂਟੀ ਡਰੱਗ ਅਤੇ ਸੋਸ਼ਲ ਵੈਲਫੇਅਰ ਆਰਗੇਨਾਈਜੇਸ਼ਨ ਪੰਜਾਬ ਇੱਕ ਸੇਵਾ ਭਾਵ ਲੈ ਕੇ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਲਈ ਦਿਨ ਪਰ ਦਿਨ, ਪ੍ਰਤੀ ਦਿਨ ਅਸੀਂ ਤਤਪਰ ਰਹਿੰਦੇ ਹਾਂ। ਸਾਡੀ ਆਰਗੇਨਾਈਜੇਸ਼ਨ ਦੇ ਜਿਹੜੇ ਮੈਂਬਰ ਨੇ, ਉਹ ਇਸ ਲੋਕ ਸੇਵਾ ਦੇ ਵਿੱਚ ਨਾ ਕੋਈ ਜਾਤ, ਨਾ ਪਾਤ, ਨਾ ਕੋਈ ਗਰੀਬ, ਨਾ ਕੋਈ ਅਮੀਰ, ਨਾ ਕੋਈ ਨੇੜਿਓਂ, ਨਾ ਕੋਈ ਦੂਰੋਂ ਦੇ ਹਿਸਾਬ ਨਾਲ ਜਿੱਥੇ ਜ਼ਰੂਰਤ ਪੈਂਦੀ ਹੈ, ਸਾਡੀ ਆਰਗੇਨਾਈਜੇਸ਼ਨ ਹੈ ਜਿਹੜੀ ਪੰਜਾਬ ਲੈਵਲ ਦੀ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੇ ਹਾਂ। ਚਾਹੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਹੋਵੇ, ਚਾਹੇ ਅੱਜ ਜਿਹੜੇ ਹਾਲਾਤ ਨੇ ਹੜ੍ਹਾਂ ਦੇ, ਉਹਦੇ ਵਿੱਚ ਸੇਵਾ ਦੀ ਭਾਵਨਾ ਹੋਵੇ, ਚਾਹੇ ਸੋਸ਼ਲ ਵੈਲਫੇਅਰ ਦੇ ਕੰਮ ਹੋਣ, ਰੁੱਖਾਂ ਦੇ, ਪੰਜਾਬ ਦੇ ਵਿੱਚ ਰੁੱਖ ਲਗਾਉਣ ਦੀ ਗੱਲ ਹੋਵੇ, ਚਾਹੇ ਪੰਜਾਬ ਦੇ ਵਿੱਚ ਅਸੀਂ ਖੇਡਾਂ ਦੀ ਗੱਲ ਹੋਵੇ, ਖੂਨਦਾਨ ਕੈਂਪ ਦੀ ਗੱਲ ਹੋਵੇ, ਸਾਡੀ ਜਿਹੜੀ ਸੁਸਾਇਟੀ ਹੈ, ਆਰਗੇਨਾਈਜੇਸ਼ਨ ਹੈ, ਜਿਹੜੇ ਸਾਡੇ ਮੈਂਬਰ ਨੇ ਪੂਰੇ ਪੰਜਾਬ ਦੇ ਵਿੱਚ ਦਿਨ ਪ੍ਰਤੀ ਦਿਨ ਹਰ ਰੋਜ਼ ਅਸੀਂ ਸੇਵਾ ਭਾਵ ਦੇ ਨਾਲ ਅਸੀਂ ਸੇਵਾ ਕਰਦੇ ਆ ਰਹੇ ਹਾਂ, ਕਰਦੇ ਰਹਾਂਗੇ। ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਲਈ ਜਿਹੜੀ ਸਾਡੀ ਆਰਗੇਨਾਈਜੇਸ਼ਨ ਹੈ, ਉਹ ਦਿਨ ਪਰ ਦਿਨ ਕੰਮ ਕਰਦੀ ਰਹੇ।
ਕਰ ਰਹੀ ਨੇ।
ਸਰ, ਕਿਤੇ ਨਾ ਕਿਤੇ ਇਹ ਤਾਂ ਸੀ ਤੁਹਾਡੀਆਂ ਪ੍ਰਾਪਤੀਆਂ ਆਰਗੇਨਾਈਜੇਸ਼ਨ ਦੀਆਂ, ਔਰ ਤੁਸੀਂ ਪਹਿਲੇ ਦਿਨ ਤੋਂ ਹੀ ਬਹੁਤ ਜ਼ਿਆਦਾ ਸਟਰਗਲ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਹੋਣੀ ਵੀ ਚਾਹੀਦੀ ਹੈ, ਕਿਉਂਕਿ ਜੇ ਤੁਸੀਂ ਗੱਲ ਕਰਦੇ ਹੋ ਪੰਜਾਬ ਦੀ ਚੜ੍ਹਦੀ ਕਲਾ ਲਈ, ਤਾਂ ਮੈਨੂੰ ਲੱਗਾ ਤੁਸੀਂ ਧਰਮਹੇੜੀ ਵੀ ਜਾ ਕੇ ਆਏ ਹੋ, ਕਿ ਉੱਥੇ ਪਹੁੰਚ ਕੇ ਸਮਾਂ ਕੱਢ ਕੇ ਕਿੱਦਾਂ ਦਾ ਮਹਿਸੂਸ ਹੋਇਆ?
ਦੇਖੋ, ਸੇਵਾ ਅਸੀਂ ਕਰਦੇ ਆ ਰਹੇ ਹਾਂ, ਕਰਦੇ ਰਹਾਂਗੇ। ਜਿੰਨਾ ਚਿਰ ਪ੍ਰਾਣ ਨੇ ਓਨਾ ਚਿਰ ਅਸੀਂ ਸੇਵਾ ਦੀ ਭਾਵਨਾ ਲੈ ਕੇ ਚੱਲਾਂਗੇ, ਕਰਦੇ ਰਹੇ ਹਾਂ, ਕਰਾਂਗੇ ਵੀ।
ਸਮਾਣਾ ਥਾਣੇ ਤੋਂ ਏਐਸਆਈ ਪੂਰਨ ਸਿੰਘ ਅਤੇ ਹੌਲਦਾਰ ਮਹਿੰਦਰ ਸਿੰਘ ਜਾ ਕੇ ਚੱਕਿਆ, ਔਰ ਅਸੀਂ ਉਹਦੀ ਵੀਡੀਓ ਵੀ ਸਾਨੂੰ ਪੂਰਨ ਸਿੰਘ ਹੋਰਾਂ ਵੱਲੋਂ ਮਿਲੀ, ਅਸੀਂ ਵੀਡੀਓ ਵੀ ਪਾਈ, ਔਰ ਸਾਨੂੰ ਪੂਰਨ ਸਿੰਘ ਨੇ ਬੁਲਾ ਕੇ ਇਹ ਗੱਲ ਵੀ ਕਹੀ ਵੀ ਸਰ, ਜਿਹੜਾ ਲੋਕ ਚੱਕਦੇ ਨੇ, ਵੀਡੀਓ ਬਣਾਉਂਦੇ ਨੇ, ਮੈਂ ਸਰ ਉਹਨਾਂ ਨੂੰ ਇਹੀ ਗੱਲ ਕਹੀ ਕਿ ਸਰਕਾਰ ਜਾਂ ਪੰਜਾਬ ਸਰਕਾਰ ਵੀ ਕੁਝ ਉਪਰਾਲੇ ਕਰੇ ਜਿਹਦੇ ਨਾਲ ਕਿ ਲੋਕ ਅਵੇਅਰ ਹੋਣ। ਕਿੱਦਾਂ ਦੇ ਉਪਰਾਲੇ ਹੋਣੇ ਚਾਹੀਦੇ?
ਦੇਖੋ, ਪੰਜਾਬ ਸਰਕਾਰ ਨੇ ਇੱਕ ਜਾਂ ਗਵਰਨਮੈਂਟ ਆਫ ਇੰਡੀਆ ਨੇ ਇੱਕ ਕਾਨੂੰਨ ਪਾਸ ਕੀਤਾ ਹੋਇਆ ਹੈ, ਗਡਕਰੀ ਜੀ ਨੇ ਇੰਡੀਆ ਲੈਵਲ ਦੇ ਉੱਤੇ, ਵੀ ਜੇ ਕੋਈ ਰਸਤੇ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਹੈ, ਆਪਾਂ ਉਸ ਦੀ ਜਾਨ ਬਚਾ ਦਿੰਦੇ ਆ, ਤਾਂ ਉਹਦੇ ਉੱਤੇ ਕੋਈ ਪਰਚਾ ਨਹੀਂ ਹੋਏਗਾ।
ਇਹ ਕਲੀਅਰ ਹੈ?
ਕਲੀਅਰ ਹੈ ਜੀ ਇਹ ਗੱਲ ਤਾਂ।
ਇਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰੋ, ਕਿੱਦਾਂ ਦੇ ਕੋਈ ਕੈਂਪ ਵਗੈਰਾ ਲਗਾਓ?
ਇਹ ਬਿਲਕੁਲ ਕੈਂਪ ਲੱਗਣੇ ਚਾਹੀਦੇ ਨੇ।
ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਵੱਲੋਂ ਵੀ ਲੱਗਣੇ ਚਾਹੀਦੇ ਨੇ, ਸਮਾਜ ਸੇਵੀ ਸੰਸਥਾ ਵੱਲੋਂ ਵੀ ਲੱਗਣੇ ਚਾਹੀਦੇ ਨੇ। ਜਿੱਥੇ ਜਿੱਥੇ ਅਸੀਂ ਇਕੱਠੇ ਹੁੰਨੇ ਆ, ਅਸੀਂ ਉੱਥੇ ਲਗਾਉਣੇ ਵੀ ਆ।
ਤੁਸੀਂ ਹਰਿਆਣੇ ਦੇ ਵਿੱਚ ਜਾਓ, ਹਰਿਆਣੇ ਦੇ ਵਿੱਚ ਜਗ੍ਹਾ ਜਗ੍ਹਾ ਬੋਰਡ ਲੱਗੇ ਹੋਏ ਨੇ। ਤੁਸੀਂ ਪੁਲਿਸ ਦਾ ਸਾਥ ਦਿਓ, ਕਾਨੂੰਨ ਦਾ ਸਾਥ ਦਿਓ, 100 ਨੰਬਰ ਤੇ ਕਾਲ ਕਰੋ, 112 ਨੰਬਰ ਤੇ, ਜੋ ਵੀ ਗਾਈਡਲਾਈਨਸ ਹੈਗੀਆਂ ਗੌਰਮੈਂਟ ਦੀਆਂ, ਹਰਿਆਣੇ ਦੀਆਂ, ਸਾਨੂੰ ਬਹੁਤ ਅੱਛੇ ਲੱਗਦੀਆਂ। ਅਸੀਂ ਵੀ ਕਈ ਵਾਰ ਉੱਥੇ ਕੋਈ ਐਕਸੀਡੈਂਟ ਹੁੰਦਾ ਤਾਂ ਕਾਲ ਕਰਕੇ ਪੁਲਿਸ ਨੂੰ ਵੀ ਬੁਲਾਈਦਾ ਉੱਥੇ, ਹੋਰ ਵੀ ਐਂਬੂਲੈਂਸ ਦੀ ਜਿਹੜੀ ਸਹਾਇਤਾ ਲਈ ਅੱਗੇ ਆਉਣਾ ਚਾਹੀਦਾ। ਲੱਗਦਾ ਨਹੀਂ ਸਰ ਕਿਤੇ ਨਾ ਕਿਤੇ ਸਾਡੇ ਵਿੱਚ ਬਹੁਤ ਜ਼ਿਆਦਾ ਅਵੇਅਰਨੈਸ ਦੀ ਕਮੀ ਹੈ ਪੰਜਾਬ ਵਿੱਚ?
ਬਿਲਕੁਲ ਜੀ, ਉਹੀ ਤੁਹਾਨੂੰ ਦੱਸ ਰਿਹਾ ਜੀ, ਇਹ ਜਿਹੜਾ ਕੰਮ ਹੈ ਪ੍ਰਸ਼ਾਸਨ ਦੇ ਕੰਮ ਨੇ। ਜਿਹੜੇ ਤੁਸੀਂ ਰੋਡ ਦੇ ਉੱਤੇ ਬੋਰਡ ਲਗਾਉਣੇ ਨੇ, ਉਹ ਦੇਖੋ ਪਬਲਿਕ ਨੇ ਤਾਂ ਲਗਾਉਣੇ ਨਹੀਂ।
ਲਗਾਉਣੇ ਨੇ।
ਠੀਕ ਹੈ, ਉਹ ਕਿਹਨੇ ਲਗਵਾਉਣੇ ਨੇ?
ਪ੍ਰਸ਼ਾਸਨ।
ਪ੍ਰਸ਼ਾਸਨ ਨੇ ਲਗਵਾਉਣੇ। ਦੇਖੋ, ਇੱਕ ਤਾਰਾ ਬੋਲੇ ਜਿਹੜਾ ਚੈਨਲ ਹੈ, ਭੱਟੀ ਸਾਹਿਬ ਤੁਹਾਡਾ ਅਸੀਂ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ ਵੀ ਤੁਹਾਨੇ ਇਹ ਜਿਹੜਾ ਕਨਸੈਪਟ ਹੈ ਇਹ ਹਾਈ ਲੈਵਲ ਤੇ ਲੈ ਕੇ ਆਉਣ ਲਈ।
ਜੀ, ਲੱਗਦਾ ਨਹੀਂ ਕਨਸੈਪਟ ਜ਼ਰੂਰੀ ਹੈ?
ਮੈਂ ਕਹਿੰਦਾ ਬਹੁਤ ਜ਼ਰੂਰੀ ਹੈ ਜੀ। ਜੇ ਦੇਖੋ, ਅਸੀਂ ਤਾਂ ਇਸ ਤੇ ਵਰਕ ਕਰ ਰਹੇ ਸੀਗੇ, ਤੁਹਾਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਗਿਆ ਸਾਡੇ ਬਾਰੇ, ਹੈ ਨਾ? ਸਾਨੂੰ ਤਾਂ ਪਤਾ ਨਹੀਂ ਸੀਗਾ। ਕਹਿੰਦੇ ਵੀ ਨਾ ਜਿਹੜਾ ਇਹ ਪੱਤਰਕਾਰੀ ਦਾ ਜਿਹੜਾ ਇਹ ਚੌਥਾ ਥੰਮ੍ਹ ਮੰਨਿਆ ਜਾਂਦਾ ਹੈ, ਹੈ ਨਾ, ਇਹਨਾਂ ਨੂੰ ਸੀਆਈਡੀ ਦੀਆਂ ਅੱਖਾਂ ਵੀ ਮੰਨਿਆ ਜਾਂਦੀਆਂ ਨੇ। ਮੈਂ ਤਾਂ ਕਹਿੰਦਾ ਜੀ ਜਿਹੜਾ ਤੁਹਾਨੂੰ ਆਹ ਕਨਸੈਪਟ ਚੱਕਿਆ, ਬਹੁਤ ਵਧੀਆ ਚੱਕਿਆ। ਇਸ ਵੀਡੀਓ ਨੂੰ ਇਸ ਜਿਹੜੇ ਸੋਸ਼ਲ ਮੀਡੀਆ ਤੇ ਜਦੋਂ ਜਾਏਗਾ ਤਾਂ ਪਤਾ ਨਹੀਂ ਕਿੰਨੇ ਕੁ ਲੋਕ ਇਹਦੇ ਤੇ ਜਾਗਰੂਕ ਹੋਣਗੇ।
ਔਰ ਸਾਨੂੰ ਸਾਰਿਆਂ ਨੂੰ ਨਾਲ ਜੁੜਨ ਦੀ ਲੋੜ ਹੈ।
ਬਿਲਕੁਲ ਜੀ, ਜੁੜਨ ਦੀ ਲੋੜ ਹੈ। ਜਿੰਨੇ ਵੀ ਪੱਤਰਕਾਰ ਭਾਈਚਾਰਾ ਹੈ, ਜਿਹੜਾ ਵੀ ਹੈ, ਹੈ ਨਾ, ਸੋਸ਼ਲ ਮੀਡੀਆ
ਤੁਹਾਡੇ ਵੱਲੋਂ ਅਸੀਂ ਹੁਣ ਤੁਹਾਡੇ ਤੋਂ ਲਾਸਟ ਇੱਕੋ ਹੀ ਸਵਾਲ ਹੈ ਵੀ ਅਸੀਂ ਹੁਣ ਤੁਹਾਡੇ ਤੋਂ ਕੀ ਉਮੀਦ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣਾ ਕਿੰਨਾ ਕੁ ਫਰਜ਼ ਨਿਭਾਓਗੇ ਇਸ ਪ੍ਰਤੀ?
ਦੇਖੋ, ਆਹ ਫਲੱਡਸ ਦੇ ਦਿਨ ਨਿਕਲ ਜਾਣ ਦਿਓ ਜੀ, ਪੰਜਾਬ ਨੂੰ ਮੁੜ ਅਸੀਂ ਪਹਿਲਾਂ ਤਾਂ ਇੱਧਰ ਸੇਵਾ ਲੱਗੀ ਹੋਈ ਹੈ ਸਾਡੀ, ਠੀਕ ਹੈ। ਇਸ ਤੋਂ ਬਾਅਦ ਅਸੀਂ ਇਸ ਕਨਸੈਪਟ ਦੇ ਉੱਤੇ ਪਿੰਡਾਂ ਦੇ ਵਿੱਚ ਜਾ ਕੇ, ਕੱਲੇ ਕੱਲੇ ਸਕੂਲਾਂ ਦੇ ਵਿੱਚ ਜਾ ਕੇ ਅਸੀਂ ਬੱਚਿਆਂ ਨੂੰ ਇਸ ਪ੍ਰਤੀ ਜਾਗਰੂਕ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਕਰ ਰਹੇ ਹਾਂ। ਫਲੈਕਸਿਸ ਜਿਹੜੇ ਤੁਸੀਂ ਕਿਹਾ ਵੀ ਪਿੰਡਾਂ ਦੇ ਵਿੱਚ ਰੋਡ ਦੇ ਉੱਤੇ ਬੋਰਡ ਨੇ, ਮੈਂ ਤੁਹਾਨੂੰ ਇੱਕ ਗੱਲ ਦੀ ਗਰੰਟੀ ਦਿੰਦਾ ਵੀ ਸਮਾਣੇ ਤੋਂ ਲੈ ਕੇ ਪਟਿਆਲੇ ਤੱਕ ਸੜਕ ਦੇ ਉੱਤੇ ਅੱਡੇ ਹੋ ਗਏ, ਪਟਿਆਲੇ ਤੋਂ ਲੈ ਕੇ ਪਾਤੜਾਂ ਤੱਕ, ਸਮਾਣੇ ਤੋਂ ਭਵਾਨੀਗੜ੍ਹ ਤੱਕ ਜਿੰਨੀ ਵੀ ਰੋਡਸ ਹੈਗੀਆਂ ਨੇ, ਇਹਨਾਂ ਦੇ ਉੱਤੇ ਐਂਟੀ ਡਰੱਗ ਤੇ ਸੋਸ਼ਲ ਵੈਲਫੇਅਰ ਆਰਗੇਨਾਈਜੇਸ਼ਨ ਵੱਲੋਂ ਅਸੀਂ ਆਪ ਆਪਣੇ ਖਰਚੇ ਦੇ ਉੱਤੇ ਫਲੈਕਸਸ ਲਵਾ ਕੇ ਸਾਰਿਆਂ ਨੂੰ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼।
ਸੜਕ ਤੇ ਜਿੱਦਾਂ ਅੱਡੇ ਹੋ ਗਏ ਕੁਛ। ਪੱਕਾ ਪੱਕਾ ਵਾਅਦਾ?
ਬਿਲਕੁਲ ਜੀ, 101%। ਤੁਸੀਂ ਆਹ ਨਿਬੜ ਜਾਂਦੇ ਜੀ ਉਦੋਂ ਬਾਅਦ।
ਪਹਿਲ ਦੇ ਆਧਾਰ ਤੇ।
ਪਹਿਲ ਦੇ ਆਧਾਰ ਤੇ ਇਹੀ ਕੰਮ ਹੋਏਗਾ।
ਪਹਿਲ ਦੇ ਆਧਾਰ ਤੇ ਇਹੀ ਕੰਮ ਹੋਏਗਾ। ਦੋਸਤੋ, ਇਹ ਸਨ ਐਂਟੀ ਡਰੱਗ ਸੋਸ਼ਲ ਵੈਲਫੇਅਰ ਦੇ ਚੇਅਰਮੈਨ ਸੰਜੀਵ ਗਰਗ ਜੀ, ਜਿਹੜੇ ਕਿ ਕਹਿੰਦੇ ਵੀ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਹੀ ਲੈ ਕੇ ਜਾਣਾ ਹੈ ਔਰ ਚੜ੍ਹਦੀ ਕਲਾ ਦੇ ਵਿੱਚ ਹੀ ਰਹੇ ਪੰਜਾਬ। ਵੱਡਾ ਉਪਰਾਲਾ ਇਹਨਾਂ ਵੱਲੋਂ ਕਿ ਸਮਾਣਾ ਤੋਂ ਜੇ ਪਟਿਆਲਾ ਰੋਡ ਜਾਣਾ ਹੈ ਜਾਂ ਸਮਾਣਾ ਤੋਂ ਪਾਤੜਾਂ ਰੋਡ ਜਾਣਾ ਹੈ ਜਾਂ ਸਮਾਣਾ ਤੋਂ ਭਵਾਨੀਗੜ੍ਹ ਰੋਡ ਜਾਣਾ ਹੈ। ਮੈਂ ਇੱਕ ਹੋਰ ਵੀ ਇਹਨਾਂ ਨੂੰ ਬੇਨਤੀ ਕਰਾਂਗਾ, ਸਮਾਣਾ ਤੋਂ ਚੀਕਾ ਰੋਡ ਜਿਹੜਾ ਉਹ ਵੀ ਬਹੁਤ ਜ਼ਿਆਦਾ ਚੱਲਦਾ, ਹੈਵੀ ਵਹੀਕਲਸ ਆਉਂਦੇ ਆ। ਸੋ ਕਿਤੇ ਨਾ ਕਿਤੇ ਇਹਨਾਂ ਸਾਰੇ ਰੋਡਾਂ ਦੇ ਉੱਪਰ ਇਹਨਾਂ ਵੱਲੋਂ ਇੱਕ ਜਿਹੜੀ ਮੁਹਿੰਮ ਚਲਾਈ ਜਾਵੇਗੀ, ਜਗ੍ਹਾ ਜਗ੍ਹਾ ਦੇ ਉੱਤੇ ਲਿਖਿਆ ਜਾਏਗਾ ਵੀ ਤੁਸੀਂ ਜਿਹੜਾ ਗਡਕਰੀ ਸਾਹਿਬ ਦਾ ਇੱਕ ਬਿਆਨ ਹੈ, ਇੱਕ ਕਾਨੂੰਨ ਪਾਸ ਕੀਤਾ ਉਹਨਾਂ ਵੱਲੋਂ ਕਿ ਕੋਈ ਵੀ ਕਿਸੇ ਨੂੰ ਚੁੱਕਦਾ, ਕੋਈ ਵੀ ਕਿਸੇ ਦੀ ਹੈਲਪ ਕਰਦਾ ਹੈ, ਤਾਂ ਉਹਨੂੰ ਜਿਹੜਾ ਕੋਈ ਵੀ ਕਿਸੇ ਤਰ੍ਹਾਂ ਦੀ ਕਾਨੂੰਨ ਦੀ ਜਿਹੜੀ ਹੈ ਧਾਰਾ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾਏਗਾ।
ਤੇ ਉਹਨੂੰ ਇਨਾਮ ਵੀ ਮਿਲੇਗਾ ਜੀ।
ਇਨਾਮ ਵੀ ਮਿਲੇਗਾ।
ਹਾਂ, 25,000 ਰੁਪਏ ਇਨਾਮ ਵੀ ਮਿਲੇਗਾ। ਇਹ ਸੈਂਟਰ ਸਰਕਾਰ ਵੱਲੋਂ ਹੈ ਜੀ।
ਗਰਗ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ, ਕਿਤੇ ਨਾ ਕਿਤੇ ਰੁਝੇਵਿਆਂ ਦੇ ਵਿੱਚ ਸਮਾਂ ਕੱਢਿਆ ਹੈ ਨਾ ਜੀ।
Thank you ਜੀ।
ਸੋ ਅਸੀਂ ਉਮੀਦ ਕਰਦੇ ਹਾਂ ਕਿ ਹੋਰ ਵੀ ਅੱਗੇ ਜਿਹੜਾ ਹੈ ਪੰਜਾਬ ਨੂੰ ਤੁਸੀਂ ਚੜ੍ਹਦੀ ਕਲਾ ਵੱਲ ਲੈ ਕੇ ਜਾਓਗੇ। Thank you sir.
Thank you ਜੀ, thank you.